ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਕਾਮਨਾ ਕਰਦੇ ਹਾਂ ਸਭ ਦੀ ਤੰਦਰੁਸਤੀ ਦੀ। ਇੱਕ ਮੇਨ ਗੱਲ ਜਿਹੜੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਚੱਲ ਰਹੀ ਹੈ ਬਈ ਹਨਾ, ਸਰਪੰਚੀ ਦੇ ਮਾਹੌਲ ਪੂਰਾ ਹਰੇਕ ਪਿੰਡ ਦੇ ਵਿੱਚ ਭਖਿਆ ਹੋਇਆ। ਕਿਤੇ ਇੱਕ ਸਰਪੰਚ ਖੜਾ, ਸਰਬਸੰਮਤੀ ਹੋ ਗਈ, ਕਿਤੇ ਪੰਜ ਪੰਜ ਚਾਰ ਚਾਰ ਸਰਪੰਚ ਖੜੇ ਨੇ। ਮੇਰੇ ਪਿੰਡ ਹੀਰੋ ਕਲਾਂ ਦੇ ਵਿੱਚ ਵੀ ਦੋ ਸਰਪੰਚੀ ਦੇ ਦਾਅਵੇਦਾਰ ਖੜੇ ਨੇ ਤੇ ਬਾਈ ਸੋਨੀ ਬੀ ਐਚ ਪੀ ਵਾਲਾ ਤੇ ਸਰਦਾਰ ਮੇਜਰ ਸਿੰਘ ਮੈਂਬਰ, ਦੋਨੇ ਸਰਪੰਚੀ ਦੇ ਵਿੱਚ ਖੜੇ ਨੇ। ਸਾਡਾ ਕੰਮ ਹੈ ਵੀਰੇ YouTube, Facebook, social media ਪੇਜਾਂ ਦਾ ਹਨਾ। ਅਸੀਂ ਵੀਡੀਓ ਕਰਦੇ ਹਾਂ, ਚਾਹੇ ਸਾਨੂੰ ਕੋਈ ਵੀ ਕਹਿ ਦਿੰਦਾ, ਚਾਹੇ ਸੋਨੀ ਨੇ ਕਿਹਾ, ਚਾਹੇ ਮੇਜਰ ਸਿੰਘ ਮੈਂਬਰ ਦੇ ਪਾਰਟੀ ਵੱਲੋਂ ਕਿਹਾ ਗਿਆ ਹਨਾ, ਅਸੀਂ ਦੋਨੇ ਪਾਸਿਓਂ ਵੀਡੀਓ ਕੀਤੀਆਂ ਨੇ। ਤੇ ਕੁਛ ਕੁ ਬੰਦੇ ਸਾਨੂੰ ਪੇਜਾਂ ਵਾਲਿਆਂ ਨੂੰ ਇਸ ਤਰੀਕੇ ਨਾਲ ਹੀ ਦੇਖ ਰਹੇ ਨੇ ਵੀ ਜੇ ਮੈਂ ਸੋਨੀ ਦੇ ਵੀਡੀਓ ਕਰ ਰਿਹਾ ਤਾਂ ਮੈਂ ਸੋਨੀ ਦੇ ਨਾਲ ਹਾਂ, ਜੇ ਮੈਂ ਮੇਜਰ ਸਿੰਘ ਮੈਂਬਰ ਦੀਆਂ ਵੀਡੀਓ ਕਰ ਰਿਹਾ ਤਾਂ ਮੈਂ ਮੇਜਰ ਸਿੰਘ ਦੇ ਮੈਂਬਰ ਦੇ ਨਾਲ ਹਾਂ। ਕੁਛ ਕੁ ਬੰਦੇ ਇਸ ਤਰੀਕੇ ਨਾਲ ਵੀ ਦੇਖ ਰਹੇ ਨੇ ਵੀ ਇਹ ਦੋਗਲੀ ਨੀਤੀ ਜੀ ਹੋ ਰਹੀ ਹੈ, ਵੀ ਕਦੇ ਉਹਦੇ ਨਾਲ ਕਦੇ ਉਹਦੇ ਨਾਲ। ਬਾਈ ਮੈਂ ਦੱਸ ਦੇਣਾ ਚਾਹੁੰਦਾ ਵੀ ਬਾਈ ਅਸੀਂ ਪੇਜਾਂ ਵਾਲੇ ਬੰਦੇ ਹੁੰਨੇ ਆ, ਸੋਸ਼ਲ ਮੀਡੀਆ ਵਾਲੇ ਬੰਦੇ ਹੁੰਨੇ ਆ। ਸਿੱਧੀ ਜਿਹੀ ਗੱਲ ਕਹਿ ਦਈਏ ਵੀ ਪੱਤਰਕਾਰ ਟਾਈਪ ਇਹ ਸਾਡਾ ਸਿਸਟਮ ਹੈ ਜਿਹੜਾ, ਅਸੀਂ ਬਾਈ ਸਾਂਝੇ ਆ, ਪਿੰਡ ਦੇ ਕੀ ਸਮਾਜ ਦੇ ਸਾਂਝੇ ਬੰਦੇ ਆ। ਸਾਨੂੰ ਕੋਈ ਵੀ ਵੀਡੀਓ ਕਰਨ ਦੇ ਲਈ ਕਹਿੰਦਾ ਤਾਂ ਅਸੀਂ ਉੱਥੇ ਵੀਡੀਓ ਕਰਨ ਦੇ ਲਈ ਆਉਂਦੇ ਹੀ ਆਉਂਦੇ ਆ। ਇੱਕ ਸੁਨੇਹਾ ਦੇਣਾ ਇਸੇ ਤਰੀਕੇ ਨਾਲ ਹੀ ਕਿ ਭਰਾ ਮੇਰਿਓ, ਜਿਹਦੀ ਮਰਜ਼ੀ ਸਪੋਰਟ ਕਰੋ, ਜਿਹਨੂੰ ਮਰਜ਼ੀ ਵੋਟ ਕਰੋ, ਇਹ ਆਪਣਾ ਨਿੱਜੀ ਅਧਿਕਾਰ ਹੈ। ਤੇ ਨਿੱਜੀ ਅਧਿਕਾਰ ਦੇ ਚੱਲਦੇ ਚੱਲਦੇ ਨਾ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਭਰਾ ਮੇਰਿਓ, ਆਪਦੇ ਸੰਬੰਧ ਨਾ ਖਰਾਬ ਕਰ ਲਿਓ ਪਿੰਡ ਦੇ ਵਿੱਚ, ਆਪਦੀਆਂ ਲਿਹਾਜ਼ਾਂ ਨਾ ਖਰਾਬ ਕਰ ਲਿਓ, ਆਪਦੇ ਚਾਚੇ ਤਾਇਆਂ ਨਾਲ ਵਰਤਵਾਰਾ ਨਾ ਖਰਾਬ ਕਰ ਲਿਓ। ਤੇ ਹਰ ਬੰਦਾ ਨਾ ਇੱਥੇ ਇੱਕ ਦੂਜੇ ਤੇ ਪ੍ਰਭਾਵ ਪਾਉਣ ਤੇ ਲੱਗਿਆ ਹੋਇਆ। ਵੱਡਾ ਭਰਾ ਸੋਚਦਾ ਵੀ ਛੋਟਾ ਮੇਰੇ ਮੁਤਾਬਕ ਚੱਲੇ, ਛੋਟਾ ਭਰਾ ਸੋਚਦਾ ਕਿ ਵੱਡਾ ਭਰਾ ਮੇਰੇ ਮੁਤਾਬਕ ਚੱਲੇ, ਚਾਚਾ ਸੋਚਦਾ ਭਤੀਜਾ ਮੇਰੇ ਮੁਤਾਬਕ ਚੱਲੇ, ਭਤੀਜਾ ਸੋਚਦਾ ਚਾਚਾ ਮੇਰੇ ਮੁਤਾਬਕ ਚੱਲੇ। ਬਾਈ ਜੀ ਇਹ ਮੇਨਲੀ ਗੱਲ ਤਾਂ ਜਿਹੜੀ ਵੋਟ ਆ ਉਹ ਆਜ਼ਾਦੀ ਦੀ ਗੱਲ ਆ। ਬਾਕੀ ਬਾਈ ਜਿਵੇਂ ਤੁਹਾਡੇ ਪਰਿਵਾਰ ਦੀ ਸਹਿਮਤੀ ਨਾਲ ਉਸ ਹਿਸਾਬ ਨਾਲ ਵੋਟ ਪਾਓ। ਇਹ ਨਾ ਹੋਵੇ ਕਿ ਤੁਸੀਂ ਪਰਿਵਾਰਾਂ ਦੇ ਵਿੱਚ ਹੀ ਇੱਕ ਦਾ ਮੂੰਹ ਇੱਧਰ ਇੱਕ ਦਾ ਮੂੰਹ ਇੱਧਰ, ਪਰਿਵਾਰ ਨੇ ਇਕੱਠੇ ਰਹਿਣਾ। ਸਿੱਧੀ ਜਿਹੀ ਗੱਲ ਹੈ ਵੀ ਜੇ ਆਪਾਂ ਕਹਿ ਦਈਏ ਵੀ ਦੋ ਭਰਾ ਨੇ ਹਨਾ, ਵੱਡਾ ਹੋਰ ਪਾਰਟੀ 'ਚ ਚੱਲ ਰਿਹਾ, ਛੋਟਾ ਹੋਰ ਪਾਰਟੀ 'ਚ ਚੱਲ ਰਿਹਾ, ਚੱਲੋ ਜਿੱਧਰ ਮਰਜ਼ੀ ਯਾਰ, ਕੋਈ ਚੱਕਰ ਨਹੀਂ, ਪਰ ਆਪਸੀ ਪਿਆਰ ਬਣਾ ਕੇ ਰੱਖਿਓ। ਸਕੇ ਭਰਾ ਹੀ ਇੱਕ ਦੂਜੇ ਦੇ ਕੰਮ ਆਉਣਗੇ। ਜੇ ਫਰਜ਼ ਕਰੋ ਮੈਨੂੰ ਕੱਲ੍ਹ ਨੂੰ ਕੋਈ ਮਾੜੀ ਮੋਟੀ ਉੱਨੀ ਇੱਕੀ ਰਾਤ ਨੂੰ ਮੈਂ ਬਿਮਾਰ ਠਮਾਰ ਹੁੰਦਾ ਤਾਂ ਮੈਨੂੰ ਮੇਰਾ ਛੋਟਾ ਭਾਈ ਹੀ ਚੱਕ ਕੇ ਹਸਪੀਟਲ ਲੈ ਕੇ ਜਾਊਗਾ, ਜੇ ਛੋਟੇ ਨੂੰ ਕੁਛ ਹੁੰਦਾ ਤਾਂ ਮੈਂ ਉਹਦੇ ਬਰਾਬਰ ਖੜੂੰਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਭਰਾ ਮੇਰਿਓ, ਵੋਟ ਜਿਹਨੇ ਜਿੱਥੇ ਪਾਉਣੀ ਆ ਮਰਜ਼ੀ ਪਾਓ, ਸਪੋਰਟ ਜਿਹਨੇ ਜਿਹਦੀ ਕਰਨੀ ਆ ਮਰਜ਼ੀ ਕਰੋ, ਪਰ ਆਪਣੇ ਪਰਿਵਾਰਾਂ ਦੇ ਵਿੱਚ ਮੇਲ ਥਵਾਕ ਬਣਾ ਕੇ ਰੱਖੋ। ਤੇ ਇੰਨੀ ਕੁ ਮੇਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਜੇ ਵੀਡੀਓ ਚੰਗੀ ਲੱਗੀ ਤਾਂ ਸਾਰਿਆਂ ਨੂੰ ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।